ਮਿਲੀ ਤੇ ਸੇਵਾ ਹੀ ਏ ਮਨੁੱਖ ਨੂੰ। ਫਿਰ ਸਿਰਫ ਤੰਦਰੁਸਤ ਜਿਹੜੇ ਨੇ, ਜਿਨ੍ਹਾਂ ਤੋਂ ਸਵਾਰਥ ਪੂਰਾ ਹੁੰਦਾ ਏ, ਮਤਲਬ ਪੂਰਾ ਹੁੰਦਾ ਏ, ਅੱਜ ਪਿਤਾ ਕੰਮ ਦਾ ਏ ਤੇ ਚੰਗਾ ਏ, ਕੱਲ੍ਹ ਨੂੰ ਪਿਤਾ ਕੰਮ ਦਾ ਨਹੀਂ ਬਚਿਆ, ਬਜ਼ੁਰਗ ਹੋ ਗਿਆ ਤੇ ਹੁਣ ਇਹਨੂੰ ਬਿਰਧ ਆਸ਼ਰਮ ਛੱਡ ਆਓ। ਹੈ ਨਾ? ਅੱਜ ਮਾਂ ਚੰਗੀ ਏ, ਨਿਆਣੇ ਪਾਲਦੀ ਏ, ਕੰਮ ਕਰ ਦਿੰਦੀ ਏ, ਭਾਂਡੇ ਧੋ ਦਿੰਦੀ ਏ, ਸਾਰਾ ਝਾੜੂ ਪੋਚਾ ਕਰ ਦਿੰਦੀ ਏ ਤੇ ਮਾਂ ਬਹੁਤ ਚੰਗੀ ਏ, ਮਾਂ ਤੋਂ ਬਿਨਾਂ ਸਰਦਾ ਨਹੀਂ ਏ। ਅੱਜ ਮਾਂ ਬਿਰਧ ਹੋ ਗਈ ਤੇ ਫਿਰ ਬਿਰਧ ਆਸ਼ਰਮ ਹੀ ਠੀਕ ਏ, ਹੁਣ ਉੱਥੇ ਛੱਡ ਆਓ। ਇਹਦਾ ਮਤਲਬ ਏ ਪਿਆਰੇ ਜੀ ਦੇ ਜਪਜੀ ਸਾਹਿਬ ਨੂੰ ਜਾਣਿਆ ਨਹੀਂ ਏ। ਵੈਸੇ ਅੱਜ ਕੱਲ੍ਹ ਤੇ ਟ੍ਰੈਂਡ ਏ ਕਿ ਜਿਹੜਾ ਬਿਰਧ ਆਸ਼ਰਮ ਬਣਾਵੇ, ਉਹਨਾਂ ਨੂੰ ਬੜੇ ਮਹਾਨ ਗਿਣਿਆ ਜਾਂਦਾ ਏ। ਕਈ ਸਾਲ ਪਹਿਲਾਂ, ਸ਼ਾਇਦ 10 ਸਾਲ ਪਹਿਲਾਂ ਦੀ ਬਾਤ ਏ, ਅਮਰੀਕਾ ਤੋਂ ਕੁਝ ਗੁਰਸਿੱਖਾਂ ਨੇ ਇੱਕ ਬੇਨਤੀ ਲਾਈ ਸੀ ਕਿ ਖਾਲਸਾ ਜੀ, ਇੰਨੇ ਕਰੋੜ ਰੁਪਇਆ ਲੈ ਜਾਓ ਤੇ ਬਿਰਧ ਆਸ਼ਰਮ ਬਣਾ ਦਿਓ, ਉਹਦੀ ਲੋੜ ਏ। ਤੇ ਅਸੀਂ ਇੱਕੋ ਹੀ ਹੱਥ ਜੋੜ ਕੇ ਕਿਹਾ ਸੀ ਕਿ ਜਿੱਦਣ ਢਾਉਣੇ ਹੋਣਗੇ ਨਾ, ਉਦਣ ਸਾਨੂੰ ਦੱਸਿਓ। ਗੁਰਸਿੱਖਾਂ ਦੇ ਵਿਹੜੇ ਦੇ ਵਿੱਚ ਬਿਰਧ ਆਸ਼ਰਮ ਸਿੱਖੀ ਤੇ ਦਾਗ ਨਹੀਂ ਹੈ? ਇੱਥੇ ਆਸ-ਪਾਸ ਗੁਰਸਿੱਖ ਵਸਦੇ ਨੇ ਤੇ ਗੁਰਸਿੱਖਾਂ ਦੇ ਬਜ਼ੁਰਗਾਂ ਨੂੰ ਬਿਰਧ ਆਸ਼ਰਮ 'ਚ ਸੁੱਟ ਕੇ ਆਉਣਾ ਏ, ਇਹਦਾ ਮਤਲਬ ਏ, ਇਹ ਕਿਸ ਦੇ ਸਿੱਖ ਨੇ ਫਿਰ? ਇਹਨਾਂ ਦੇ ਲੰਗਰ ਲਾਉਣੇ, ਦੂਜਿਆਂ ਦੀ ਸੇਵਾ ਕਰਨ ਵਾਲਾ ਜਿਹੜਾ ਸੁਭਾਅ ਏ, ਉਹ ਕਿੱਥੇ ਗਿਆ? ਉਹ ਆਪਣੀ ਮਾਂ ਤੇ ਕਿਉਂ ਨਹੀਂ ਲਾਗੂ ਹੋ ਰਿਹਾ? ਉਹ ਆਪਣੇ ਪਿਤਾ ਤੇ ਕਿਉਂ ਨਹੀਂ ਲਾਗੂ ਹੋ ਰਿਹਾ? ਇਹਦਾ ਮਤਲਬ ਇਹਨੇ ਜਪਜੀ ਸਾਹਿਬ ਨੂੰ ਜਾਣਿਆ ਨਹੀਂ ਹੈ ਜੀ। ਉਸ ਪਿਆਰੇ ਦੀ ਮਹਿਮਾ ਨੂੰ ਜਾਣਿਆ ਨਹੀਂ ਕਿ ਹੁਕਮ 'ਚ ਉਹੋ ਹੀ ਆਕਾਰ ਬਣਦਾ ਹੈ। ਤੇ ਜੇ ਉਸ ਦਾ ਹੁਕਮ ਹੈ ਤੇ ਫਿਰ ਪੀੜਾ ਕਿਸ ਬਾਤ ਦੀ ਹੈ ਭਾਈ? ਕਿੰਨਾ ਕੁ ਬਣ ਰਿਹਾ ਏ ਆ ਰੋਮ ਨੇ, ਕਿਸ ਦੇ ਹੁਕਮ 'ਚ ਨੇ? ਤੇ ਫਿਰ ਕਟਾਉਣੇ ਕਿਉਂ ਨੇ ਅਸੀਂ? ਜੇ ਉਸ ਦਾ ਹੁਕਮ ਹੈ ਤੇ ਫਿਰ ਉਸ ਦਾ ਹੁਕਮ ਪਿਆਰਾ ਕਿਉਂ ਨਹੀਂ ਹੈ? ਜੇ ਉਸ ਦਾ ਹੁਕਮ ਹੈ ਤੇ ਫਿਰ ਇਸ ਹੁਕਮ ਦਾ ਮਹਾ ਰੰਗ ਮਾਨਣਾ ਕਿਉਂ ਨਹੀਂ ਹੈ? ਅੱਜ ਜਿਹੜਾ ਹੈ ਨਾ, ਉਹ ਸਾਰੇ ਜਾਣੇ ਅਭਿਆਸ ਕਰਿਓ, ਰਾਤ ਨੂੰ ਸੌਂਦੇ ਸਮੇਂ ਸਿਰਫ ਸੁਰਤ ਨਾਲ ਚਿਤਵਨ ਕਰਦੇ ਜਾਣਾ ਹੈ ਕਿ ਮੇਰੇ ਘਰ ਦੇ ਵਿੱਚ ਹੀ ਉਹ ਰੋਜ਼ ਕਿੰਨੇ ਕੁ ਆਕਾਰ ਧਾਰਨ ਕਰ ਰਿਹਾ ਹੈ। ਤੁਸੀਂ ਹੈਰਾਨ ਹੋਵੋਗੇ, ਤੁਹਾਡੇ ਖੂਨ ਦੇ ਅੰਦਰ ਸੈੱਲਾਂ ਦੇ ਰੂਪ ਦੇ ਵਿੱਚ, ਇਮਿਊਨਿਟੀ ਦੇ ਰੂਪ ਦੇ ਵਿੱਚ, ਤੁਹਾਡੇ ਅੰਦਰ ਤੱਤਾਂ ਦੇ ਰੂਪ ਦੇ ਵਿੱਚ, ਤੁਹਾਡੀ ਬਾਡੀ 'ਚ ਸੈੱਲਾਂ ਦੇ ਰੂਪ ਦੇ ਵਿੱਚ, ਆਸ-ਪਾਸ ਜੀਆਂ ਜੰਤਾਂ, ਤੁਹਾਡੇ ਬੈਕ ਯਾਰਡ, ਫਰੰਟ ਯਾਰਡ ਦੇ ਵਿੱਚ ਕਿੰਨੇ ਕੁ ਰੰਗਾਂ 'ਚ ਉਹ ਹੁਕਮ ਜਿਹੜਾ ਏ, ਉਹ ਆਕਾਰ ਧਾਰਨ ਕਰ ਰਿਹਾ ਏ, ਉਹਨੂੰ।